ਭਾਈ ਕੀ ਮੁੱਲ ਕਰਿਆ?
ਨਹੀਂ ਮੈਂ ਕਿਹਾ ਵੀਰੇ
ਓਏ ਜਾਣ ਦੇ,
ਮੈਂ ਕਿਹਾ
ਕਿਉਂ ਖਿੱਚ ਕਰਦਾ ਹਜ਼ਾਰ ਕਰ ਕਰ ਜਾ ਰੱਖ ਲੈਣੀ ਉਹਦਾ ਲੱਗਣ ਦੇ ਯਾਰ।
ਕੋਈ ਨਹੀਂ ਰਹਿ ਉਹ ਨਹੀਂ ਭਰਾ, ਮੈਂ ਉਹਨਾਂ ਨੂੰ ਮੇਰੇ ਬੰਦੇ ਖਾਸ ਉੱਪਰ
ਉਹ ਬਾਈ ਲੱਗਣ ਦੇ ਯਾਰ, ਹੈਲੋ। ਲੱਗਣ ਦੇ ਯਾਰ, ਹੁਣ ਗੱਲ ਕਰ ਯਾਰ।
ਨਹੀਂ ਹੋਣੀ ਯਾਰ, ਘੱਟ ਦੇ ਦੀ 64 ਦੀ।
ਉਹ ਪੁੱਛਦਾ ਲੈ ਕੀ ਤੂੰ, ਮੈਂ 2 ਘੱਟ 50, 2 ਘੱਟ 50 ਨਹੀਂ ਪੁੱਛਦਾ ਪਹਿਲਾਂ ਕਿੰਨੇ ਦੀ।
ਉਹ ਨਹੀਂ ਉਹ ਨਹੀਂ ਹੋਣੀ ਯਾਰ, ਨਹੀਂ ਹੋਣੀ, ਮੈਨੂੰ ਪੈਸੇ ਲੱਗਦੇ ਆ ਇਹ ਬਾਈ ਜੀ।
ਮੈਂ ਆਇਆ ਵੀ ਪੁੱਛਦਾ।
ਮੇਰਾ ਐਡਰੈਸ ਮੇਰਾ ਐਡਰੈਸ ਲੈ ਜਾਓ, ਸਾਰਾ ਕੁਝ ਲੈ ਜਾਓ।
ਉਹ ਛੱਡ ਤਾਂ ਸਹੀ।
20 ਕਿਲੋ ਦੁੱਧ ਹੈ, ਮੈਂ ਰੱਖ ਲੈਣੀ, ਮੈਂ ਜਾਂਦਾ ਹੋਇਆ ਪਾ ਕੇ ਲੈ ਜਾਊ।
ਬੱਚਾ ਛੱਡੇਗਾ, ਬੱਚਾ ਬੱਚਾ ਛੱਡ ਕੇ
ਨਹੀਂ ਹੋਣੀ। ਨਹੀਂ ਹੋਣੀ।
ਛੱਡ ਦੇ ਹੁਣ ਐਵੇਂ।
ਉਹ ਯਾਰ, ਉਹ ਨਹੀਂ ਗੱਲ,
ਛੱਡ ਉਹ ਛੱਡ ਦੇ, ਕਿਉਂ ਗੱਲ ਕਰਦਾ?
ਉਹ ਲੱਗਣ ਦੇ ਬਾਈ, ਲੱਗਣ ਦੇ ਯਾਰ।
ਛੱਡ ਦੇ।
ਨਹੀਂ, ਚੱਲ
ਵਧੀਆ ਵੇਚ ਕੇ ਲਾ
ਰਹਿਣ ਦੇ, ਮੈਂ ਧੱਕਾ ਮੈਂ ਯਾਰ 64 ਦੀ ਕਹਦਾ, ਮੈਂ ਤੈਨੂੰ ਕੋਈ 65 ਦੀ ਹਾਂ ਨਹੀਂ ਯਾਰ, ਚੱਲ ਬਾਹਲਾ ਕਰ।
ਕੀ ਕਹਿੰਦਾ ਕੀ?
ਉਹ ਨਹੀਂ ਹੋਣੀ।
ਛੱਡ ਦੇ ਹੁਣ ਐਵੇਂ ਭੈਣ ਦੀ ਨਾ ਛੱਡ ਦੇ, ਫੇਰ ਕਰੀ ਨਾ ਸੌਦੇ ਦੀ ਐਵੇਂ।
ਉਹ ਨਹੀਂ ਅੰਕਲ, ਮੰਨੀ ਦੀ ਮੇਰੇ ਪੈਸੇ ਘੱਟ
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਹੁਣ ਫੇਰ ਕਰੀ ਨਾ ਸੌਦੇ।
ਉਹ ਨਹੀਂ, ਇਹ ਨਹੀਂ ਕਰਦਾ।
ਛੱਡ ਦੇ ਐਵੇਂ ਭੈਣ ਦੀ ਛੱਡਦਾ ਸਹੀ।
ਆਪੇ ਉਹ ਨਹੀਂ ਪਈ ਯਾਰ ਬਾਈ, ਨਹੀਂ।
ਐਵੇਂ ਫੇਰ ਕਰੀ ਨਾ, ਛੱਡ ਦੇ ਐਵੇਂ ਭੈਣ ਦੀ ਨਾ ਮਰੀ ਨਾ।
ਨਾਲੇ ਦੋ ਭਾਈ, ਅਸੀਂ ਨਹੀਂ ਪਾਈ ਕਿਤੇ।
ਰੱਸੀ ਹੈ ਰੱਸੀ ਦੇ ਬਾਈ।
ਅਸੀਂ ਨਹੀਂ ਪਾਈ, ਤੇਰੀ ਥੋੜੀ ਸਾਲ ਦੀ ਪਾ ਲਓ।
ਬਾਈ, ਕਿੰਨੇ ਦੀ ਹੋਈ ਆ?
ਇਹ 60 ਦੀ ਹੋਈ ਹੈ ਜੀ।
ਠੀਕ ਹੈ ਜੀ।
ਪਾਉਂਦੇ ਨਹੀਂ ਦੋਨੇ ਬੰਦੇ ਬਹਿ ਕੇ ਚੋਣੇ।
ਪਾਸ ਕਰਨ ਲੱਗਾ ਬਾਈ, ਦੇਖੋ ਇੱਕ ਵਾਰੀ। ਐਡਰੈਸ ਬਾਈ ਕੀ ਹੈ ਤੁਹਾਡਾ?
ਸਾਡਾ ਹੈਬੋਵਾਲ ਲੁਧਿਆਣਾ ਜੀ।
ਠੀਕ ਹੈ ਜੀ।
ਬੜਾ ਬੱਚੇ ਤੇ ਕਰਦੇ ਆ ਜੀ।
ਮੈਂ ਕਰ ਦਿੰਦਾ ਬੱਚੇ ਨੂੰ।
ਲਿਆ ਫੜ ਲਾ ਬੱਚਾ।
ਆ ਲੈ ਪਾਣੀ।
ਦੋ ਉਧਰ ਆ, ਇੱਕ ਇੱਧਰ, ਚੌਥੀ ਆ ਹੋ ਗਈ।
ਆਲੇ ਬਈ, ਕਿੰਨਾ ਬੱਚੇ ਦੇ ਲਾ ਬੱਚੇ ਦੀ ਟੈਨਸ਼ਨ ਲੈ, ਬੱਚਾ ਬੱਚੇ ਦੇ ਜਾਣਦੀ ਹੈ।
ਤਸੱਲੀ ਕਰਦੇ ਪਏ ਨੇ ਪੂਰੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਗੁਰਜੀਤ ਸਿੰਘ, ਪਿੰਡ ਸਮਾਣਾ ਜੀ।
ਠੀਕ ਹੈ ਜੀ। ਬਾਈ, ਇੱਕ ਵਾਰ ਮੋਬਾਈਲ ਨੰਬਰ ਵੀ ਦੱਸ ਦਿਓ।
9988818625।
ਠੀਕ ਹੈ ਬਾਈ, ਆਪਣਾ ਵਪਾਰ ਦਾ ਹੀ ਕੰਮ ਹੈ?
ਹਾਂਜੀ।
ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ।
ਬਾਈ, ਅੱਜ ਕਿੰਨੀਆਂ ਗਾਈਆਂ ਲਿਆਏ ਮੰਡੀ 'ਚ?
ਚਾਰ ਨੇ ਵੀਰੇ, ਇੱਕ ਮੱਝ।
ਠੀਕ ਹੈ ਬਾਈ, ਆ ਪਹਿਲੇ ਨੰਬਰ ਵਾਲੀ ਗਾਂ ਦੀ ਪਹਿਲਾਂ ਡਿਟੇਲ ਦੱਸੋ। ਡਿਟੇਲ ਦੱਸ ਬਾਈ।
ਹਫਤੇ ਦੀ ਸੂਈ ਆ, ਤੇ ਲਊ 15-16 ਕਿਲੋ।
ਠੀਕ ਹੈ। ਮਗਰ ਬਾਈ ਕੀ ਹੈ ਇਹਦੇ?
ਵੱਛੀ ਆ।
ਅੱਛਾ, ਮਗਰ ਵੱਛੀ ਹੈਗੀ ਆ। ਅਡਰ ਕੁਆਲਿਟੀ ਇੱਕ ਵਾਰ ਦੇਖੋ, ਥਣ ਕੱਲਾ ਕੱਲਾ ਗੈਪ ਤੇ ਲੱਗਾ। ਮਗਰ ਵੱਛੀ ਹੈਗੀ ਆ, ਆ ਵੱਛੀ ਹੈਗੀ ਆ ਨਾਲ। ਕਿੰਨਾ ਕੁ ਦੁੱਧ ਹੈ ਬਾਈ?
16 ਕਿਲੋ ਭਰਾ।
ਅੱਛਾ, ਤੇ ਕਿੰਨਾ ਕਰ ਜੂਗੀ ਤੁਹਾਡੇ ਹਿਸਾਬ ਨਾਲ?
18 ਕ ਦੇਈ ਜੂ ਭਰਾ ਸੇਵਾ ਨਾਲ।
ਅੱਛਾ ਜੀ, ਤੇ ਕੀ ਮੁੱਲ ਕਰਦੇ ਹੋ ਬਾਈ ਇਹਦਾ?
ਇਹਦਾ 65,000 ਰੁਪਏ।
ਕਿੰਨੇ ਦੀ ਦੇਣੀ ਹੈ ਬਾਈ?
ਬਸ 60 ਦੀ ਦੇ ਦਾਂ, ਮਾਣ ਦਾਣ ਹੋਊ।
ਠੀਕ ਹੈ ਬਾਈ, ਇੱਕ ਵਾਰ ਤੋਰ ਲੈ ਬਾਹਰ ਨੂੰ। ਦੂਜੇ ਸੂਏ ਸੂਈ ਹੈ ਬਾਈ?
ਦੂਸਰਾ ਭਰਾ।
ਠੀਕ ਹੈ, ਦੂਜੇ ਸੂਏ ਸੂਈ ਹੈਗੀ ਆ। HF breed ਚ ਪੈਂਦੀ ਹੈਗੀ ਆ। ਮਗਰ ਵੀ ਵੱਛੀ ਹੈਗੀ ਆ। ਥਣ ਦੇਖੋ, ਕੱਲਾ ਕੱਲਾ ਲੱਗਾ ਗਿਆ ਤੇ। ਸੰਭੀ ਵਾਲੀ ਵੀ ਚੰਗੀ ਆ ਬਾਈ, ਮੋੜ ਲੈ। ਚੰਗੀ ਹੈਗੀ ਆ, ਮਗਰ ਵੱਛੀ ਹੈਗੀ ਆ। 16-17 ਕਿਲੋ ਬਾਈ ਕਹਿੰਦਾ ਦੁੱਧ ਹੈਗਾ, 18-19 ਤੱਕ ਜਾਊਗੀ। 60,000 ਚ ਬਾਈ ਕਹਿੰਦਾ ਮਾਨ ਕਰ ਦਾਂਗੇ। ਬਾਈ, ਇਹ 2 ਨੰਬਰ ਦੀ ਡਿਟੇਲ ਦੱਸੀ ਨਾਲ ਨਾਲ।
ਗੱਭਣ ਆ ਵੀਰੇ।
ਕਿੰਨਾ ਕੁ ਟਾਈਮ ਕੱਢਦੀ ਆ?
5-4 ਦਿਨ।
ਅੱਛਾ, ਤਿਆਰੀਆਂ ਚੰਗੀ ਹੈ ਬਾਈ ਇਹਦੀ।
ਹਾਂ, ਪਲੂਣ ਨੇ 20 ਕਿਲੋ ਦਾ ਦਿੱਤਾ ਨੇ।
ਠੀਕ ਹੈ ਜੀ। ਕਿੰਨਾ ਕੁ ਪਾਜੂਗੀ ਤੁਹਾਡੇ ਹਿਸਾਬ ਨਾਲ ਐਤਕੀ?
ਬਾਈ ਤੇ ਹੀ ਦਊ ਵੀਰੇ, ਪਲੂਣ ਨੇ 20 ਦਿੱਤਾ ਹੋਇਆ।
ਫੇਸ ਕੁਆਲਿਟੀ ਦੇਖੋ, ਚੰਗੀ ਹੈਗੀ ਆ। ਕੱਦ ਵਜਨ ਵੀ ਗਾਂ ਦਾ ਪੂਰਾ ਚੰਗਾ ਹੈਗਾ। ਅਡਰ ਕੁਆਲਿਟੀ ਵੀ ਗਾਂ ਦੀ ਪੂਰੀ ਚੰਗੀ ਹੈਗੀ ਆ। ਕਿੰਨਾ ਕੁ ਟਾਈਮ ਕੱਢਦੀ ਹੈ ਵੀਰੇ?
5-4 ਦਿਨ ਲਊ ਵੀਰੇ।
ਅੱਛਾ ਜੀ, 20-22 ਕਿਲੋ ਪਾ ਜੂਗੀ ਬਾਈ?
ਆਰਾਮ ਨਾਲ ਜੀ।
ਠੀਕ ਹੈ, ਠੀਕ ਹੈ।
ਕਿਹੜੇ ਪਾਸੇ ਨੂੰ?
ਆ ਲੋ।
ਕਿੰਨੇ ਪੈਸੇ?
ਚੰਗੀ ਹੈਗੀ ਆ ਬਾਈ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 1.5 ਜੀ।
ਕਿੰਨੇ ਦੀ ਦੇਣੀ ਹੈ ਬਾਈ?
90 ਦੀ ਦੇਣੀ ਆ।
ਚਲੋ ਠੀਕ ਹੈ, ਤੋਰ ਲਓ ਬਾਈ ਅਗਲੀ ਵਾਰ ਗਾਂ, ਵੱਡੀ ਗਾਂ। ਆਹ ਦੇਖੋ ਇੱਕ ਵਾਰ ਗਾਂ, ਕੱਦ ਵਜਨ ਦੇਖੋ ਗਾਂ ਦਾ, ਅਡਰ ਕੁਆਲਿਟੀ ਦੇਖੋ। ਇਹਦੀ ਵੀ ਬਾਈ ਡਿਟੇਲ ਦੱਸੀ ਚਲੋ ਨਾਲ ਨਾਲ।
ਪਰਸੋਂ ਸੂਈ ਆ ਵੀਰੇ ਇਹ।
ਅੱਛਾ, ਮਗਰ ਮਗਰ ਬਾਈ ਇਹਦੇ ਕੀ ਆ?
ਬੌਲੀ 15-16 ਕਿਲੋ। ਵੱਛੀ ਆ।
ਕੱਦ ਦੇਖੋ ਇੱਕ ਵਾਰ ਗਾਂ ਦਾ, ਪੂਰਾ ਵੱਡਾ ਹੈਗਾ, ਫੁੱਲ ਵੱਡੀ ਗਾਂ ਹੈਗੀ ਆ। ਅਡਰ ਕੁਆਲਿਟੀ ਦੇਖੋ ਗਾਂ ਦੀ। ਪਰਸੋਂ ਦੀ ਸੂਈ ਹੈਗੀ ਆ, ਮਗਰ ਵੱਛੀ ਹੈਗੀ ਆ। ਸ਼ਾਈਨਿੰਗ ਸ਼ੂਨਿੰਗ ਪੂਰੀ ਹੈਗੀ ਆ। ਕੱਦ ਫੁੱਲ ਵੱਡਾ ਗਾਂ ਦਾ।
ਆ ਦੇਖੋ ਇੱਕ ਵਾਰ ਅਡਰ ਕੁਆਲਿਟੀ। ਆ ਮਗਰ ਵੱਛੀ ਹੈਗੀ ਆ। ਇਹ ਬਾਈ ਕਿੰਨਾ ਕੁ ਦੁੱਧ ਕਰ ਜੂਗੀ?
ਦੇ ਦੂ 20 ਕਿਲੋ ਵੀਰੇ।
ਅੱਛਾ, ਇਹਦੀ ਬਾਈ ਕੀ ਡਿਮਾਂਡ ਕਰਦੇ ਹੋ?
85 ਦੀ ਦੇ ਦਾਂਗੇ।
ਅੱਛਾ ਬਾਈ, ਮੌਕੇ ਤੇ ਮਾੜਾ ਮੋਟਾ ਕਰਦੀ ਮਾਨ।
ਕਰ ਦਾਂਗੇ ਭਰਾ ਜੀ, ਕਰ ਦਾਂਗੇ।
ਚਲੋ ਠੀਕ ਹੈ। ਮੱਝ ਦੀ ਵੀ ਬਾਈ ਡਿਟੇਲ ਦੱਸ ਦੇ ਨਾਲ।
ਮੱਝ ਵੀਰੇ 12-13 ਦਿਨਾਂ ਦੀ ਸੂਈ ਹੈ, ਦੁੱਧ 12 ਕਿਲੋ।
ਅੱਛਾ ਜੀ, ਮਗਰ ਬਾਈ ਇਹਦੇ ਕੀ ਆ?
ਮਗਰ ਕੱਟਾ।
ਅੱਛਾ, ਮਗਰ ਕੱਟਾ ਹੈਗਾ। ਚੰਗੀ ਹੈਗੀ ਆ ਮੱਝ ਵੀ। 12 13 ਕਿੰਨਾ ਕੁ ਦੁੱਧ ਬਾਈ ਕਰ ਜੂਗੀ?
12 ਕਿਲੋ ਦੁੱਧ ਵੀਰੇ।
ਅੱਛਾ, 12 ਕਿਲੋ ਕਰ ਜੂਗੀ। ਇਹ ਵੀ ਬਾਈ ਤੋਰ ਲੈ ਇੱਕ ਵਾਰੀ। ਸਮੀ ਵਾਲੀ ਵੀ ਮੱਝ ਚੰਗੀ ਆ। ਫੇਸ ਦੇਖੋ ਇੱਕ ਵਾਰ ਮੱਝ ਦਾ।
ਕਰਾਏਗਾ ਗੁਰੂ ਜੀ।
ਕੱਦ ਵਜਨ ਦੇਖੋ, ਚੰਗਾ ਹੈਗਾ। ਅਡਰ ਕੁਆਲਿਟੀ ਵੀ ਮੱਝ ਦੀ ਚੰਗੀ ਆ। ਥਣ ਵੀ ਕੱਲਾ ਕੱਲਾ ਲੱਗਿਆ ਗੈਪ ਤੇ, ਮਗਰ ਕੱਟਾ ਹੈ। ਬਾਈ ਇਹਦੀ ਕੀ ਡਿਮਾਂਡ ਕਰਦਾ?
ਇਹਦਾ ਇੱਕ ਵੀ ਆ ਜੀ।
ਕਿੰਨੇ ਦੇਣੀ ਆ?
5 ਦੀ ਦੇ ਦਾਂਗੇ।
ਚਲੋ ਠੀਕ ਹੈ। ਬਾਈ ਕਹਿੰਦਾ ਡਿਮਾਂਡ ਇੱਕ 20, ਇੱਕ 5 ਦੇ ਦਾਂਗੇ, ਇੱਕ 5 ਦੀ। ਚੰਗੀ ਹੈਗੀ ਆ ਉਦਾਂ। ਬਾਈ ਇੱਕ ਵਾਰ ਐਡਰੈਸ ਆਪਣਾ ਫੇਰ ਸਮਝਾ ਦੇ।
ਸਮਾਣਾ ਸ਼ਹਿਰ ਆ ਵੀਰੇ।
ਅੱਛਾ ਜੀ, ਤੇ ਨਾਮ ਬਾਈ?
ਗੁਰਜੀਤ ਸਿੰਘ।
ਤੇ ਮੋਬਾਈਲ ਨੰਬਰ ਵੀ ਇੱਕ ਵਾਰ ਦੱਸ ਦਿਓ।
9988818125।
ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ, ਹਾਂਜੀ।
ਠੀਕ ਹੈ, ਧੰਨਵਾਦ ਬਾਈ ਜੀ।
ਓਕੇ ਜੀ।
ਕਿਸਾਨ ਵੀਰੋ, ਆਪਾਂ ਤੁਹਾਨੂੰ ਇਸ ਚੈਨਲ ਤੇ ਹਰ ਮੰਡੀਆਂ ਦੀ ਲਾਈਵ ਵੀਡੀਓ ਦਿਖਾਉਂਦੇ ਆ। ਇਸ ਲਈ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਚੰਗੀ ਲੱਗੇ ਤੇ ਉਸ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰੋ। ਚੱਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਮੇਰਾ ਵੀਰੇ ਪ੍ਰਵਿੰਦਰ ਸਿੰਘ ਆ।
ਹਾਂਜੀ।
ਨੰਬਰ ਕਰ ਦੇ।
ਐਡਰੈਸ ਵੀਰੇ?
ਐਡਰੈਸ ਵੀਰੇ ਆਪਣਾ ਮਾਛੀਵਾੜਾ ਸਾਹਿਬ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
9968848874।
ਠੀਕ ਹੈ ਬਾਈ, ਇਹ ਕਿੰਨੀਆਂ ਮੱਝਾਂ ਲਿਆਏ ਹੋ?
ਮੱਝਾਂ ਆਪਣੇ ਕੋਲ ਹੈਗੀਆਂ ਵੀਰੇ 6-7 ਹੈਗੀਆਂ ਨੇ।
ਅੱਛਾ ਠੀਕ ਹੈ। ਬਾਈ ਇਹ ਇੱਕ ਨੰਬਰ ਵਾਲੀ ਮੱਝ ਤੋਰ ਲੈ ਬਾਈ, ਆਹ ਤੋਰ ਲਓ।
ਦੇਖੀ ਜੀ।
ਪਹਿਲਾਂ ਇਹਦੀ ਡਿਟੇਲ ਹੀ ਦੱਸ ਦਿਓ। ਨਾਲ ਨਾਲ ਬਾਈ ਡਿਟੇਲ ਦੱਸੀ ਚੱਲ।
ਦੇ ਦੇ ਦੂ 13-14 ਕਿਲੋ ਦੁੱਧ।
ਅੱਛਾ, ਗੱਭਣ ਆ ਬਾਈ?
ਚੰਗੀ ਆ ਮੈਂ ਗੱਭਣ।
ਅੱਛਾ, ਚੰਗੀ ਹੈ। ਸਿਹਤ ਸੁਰ ਦੇਖੋ।
ਦੇਖੀ ਵੀਰੇ ਮਾੜਾ ਜਿਹਾ।
ਕੱਦ ਵਜਨ ਦੇਖੋ ਮੱਝ ਦਾ, ਚੰਗੀ ਹੈਗੀ ਆ। ਪਿੱਠ ਪੁੱਠ ਦੇਖੋ ਇੱਕ ਵਾਰੀ ਮੱਝ ਦੀ, ਪੂਰੀ ਵੱਡੀ ਮੱਝ ਆ। ਬਾਈ ਕਿੰਨਾ ਟਾਈਮ ਕੱਢਦੀ ਆ?
ਟਾਈਮ ਵੀਰੇ ਲੈ ਜਾਓ ਹਫਤਾ ਆ ਜੇ।
ਅੱਛਾ, ਹਫਤੇ ਨੂੰ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੂਗੀ।
ਹਾਂ ਹਾਂ।
ਕੱਦ ਵਜਨ ਪੂਰਾ ਚੰਗਾ ਹੈਗਾ। ਅਡਰ ਕੁਆਲਿਟੀ ਦੇਖੋ, ਪੂਰੀ ਚੰਗੀ ਹੈਗੀ ਹੈ ਮੱਝ। ਬਾਈ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਇਹਨੇ?
ਉਹ 13-14 ਕਿਲੋ ਦੇ।
ਐਤਕੀ ਬਾਈ ਕਿੰਨਾ ਦੇ ਦੂਗੀ?
ਐਤਕੀ ਮੈਂ ਵੀ ਦੇ ਦੂ 13-14।
ਅੱਛਾ ਠੀਕ ਹੈ। ਬਾਈ ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਮੁੱਲ 140 ਹੈ ਵੀਰੇ।
ਤੇ ਕਿੰਨੇ ਦੇਣੀ ਹੈ ਬਾਈ?
120 ਦੀ ਮੈਂ ਦੇ ਦਾਂਗੇ।
ਚਲੋ ਠੀਕ ਹੈ। 2 ਨੰਬਰ ਵਾਲੀ ਬਾਈ ਡਿਟੇਲ ਦੱਸ ਦਿਓ।
2 ਨੰਬਰ ਵਾਲੀ ਮੈਂ ਦੀ ਡਿਟੇਲ ਪਲੂਣ ਕੱਟੀ ਹੈ।
ਅੱਛਾ ਜੀ।
ਹਾਂਜੀ।
ਤੁਹਾਨੂੰ ਦੇਖੋ, ਇਹ ਬਾਈ ਕਿੱਦਾਂ ਗੱਭਣ ਵਾਲੇ?
ਹਾਂਜੀ, ਗੱਭਣ।
ਅੱਛਾ, ਗੱਭਣ ਹੈਗੀ ਹੈ। ਕਿੰਨਾ ਟਾਈਮ ਕੱਢਦੀ ਹੈ ਵੀਰੇ?
ਇਹ ਲੈ ਜਾਓ ਵੀਰੇ ਹਫਤਾ ਆ।
ਅੱਛਾ ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੁੱਧ ਪਾ ਦੂ 13-14 ਕਿਲੋ।
ਚਲੋ ਠੀਕ ਹੈ। ਪੇਟ ਪੂਰੀ ਚੰਗੀ ਹੈ, ਪੂਰੀ ਵੱਡੀ ਹੈਗੀ ਹੈ ਬਾਈ।
ਹਾਂਜੀ।
ਇਹ ਵੀ ਤੋੜ ਲੈ ਇੱਕ ਵਾਰੀ।
ਤੋਰ।
ਪਿੱਠ ਪੁੱਠ ਦੇਖੋ ਮੱਝ ਦੀ, ਪੂਰੀ ਚੰਗੀ ਹੈਗੀ ਆ। ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਆ। ਕੱਦ ਵਜਨ ਪੂਰਾ ਚੰਗਾ। ਸਿਰ ਦੇਖੋ ਇੱਕ ਵਾਰੀ ਮੱਝ ਦਾ, ਪੂਰੀ ਵੱਡੀ ਮੱਝ ਹੈਗੀ ਆ।
ਹਾਂਜੀ,
ਆ ਦੇਖੋ, ਅਡਰ ਕੁਆਲਿਟੀ ਦੇਖੋ, ਪੂਰੀ ਚੰਗੀ ਹੈਗੀ ਆ ਮੱਝ, ਕੱਦ ਵੀ ਪੂਰਾ ਚੰਗਾ। ਫੇਸ ਬਿਊਟੀ ਦੇਖੋ ਇੱਕ ਵਾਰ। ਬਾਈ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਵੀਰੇ 1.5 ਅੜੇ 1.30 ਦੀ।
ਤੇ ਬਾਈ ਕਿੰਨੇ ਦੇਣੀ ਆ? ਚਲੋ ਠੀਕ ਆ, ਬੰਨ ਲਾ ਬਾਈ। ਚੰਗੀ ਹੈਗੀ ਆ ਮੱਝ, ਪਿੱਠ ਪੁੱਠ ਵੀ ਚੰਗੀ ਹੈਗੀ ਆ, ਕੱਦ ਵਜਨ ਵੀ ਚੰਗਾ ਹੈਗਾ। ਅਗਲੀ ਦੀ ਬਾਈ ਡਿਟੇਲ ਦੱਸ।
ਬਾਕੀ ਸਾਰੀਆਂ ਸੂਣੇ ਵਾਲੀਆਂ ਨੇ ਵੀਰੇ, ਸੂਣੇ ਵਾਲੀਆਂ ਨੇ, 12 12 13 13 ਸਰੀਆਂ ਹੈਗੀਆਂ ਨੇ।
ਅੱਛਾ, ਗੱਭਣ ਹੈਗੀ, ਕਿੰਨਾ ਟਾਈਮ ਕੱਢਦੀ ਹੈ?
ਆ ਬਸ ਹਾਜ਼ਰ ਹੀ ਨੇ।
ਅੱਛਾ ਠੀਕ ਆ। ਅੱਛਾ, ਹਾਜ਼ਰ ਹੀ ਨੇ। ਆ ਦੇਖੋ ਬਾਈ, ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ, ਹਾਜ਼ਰ ਮੇ। ਹਾਂਜੀ, ਆਪਣੇ ਘਰੇ
ਚਲੋ ਠੀਕ ਹੈ। ਇੱਕ ਵਾਰ ਬਾਈ ਐਡਰੈਸ ਫੇਰ ਸਮਝਾ ਦਿਓ।
ਵੀਰੇ, ਆਪਣਾ ਮਾਛਰ ਸਾਹਿਬ ਦੇ ਲਾਗੇ ਪਿੰਡ ਰੀਮਾਬਾਦ, ਰਾਹੋਂ ਰੋਡ ਤੇ।
ਅੱਛਾ ਠੀਕ ਹੈ ਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀਰੇ?
99688 48874।
ਚਲੋ ਠੀਕ ਹੈ, ਧੰਨਵਾਦ ਭਾਜੀ।
ਓਕੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸੋ।
ਮੇਰਾ ਨਾਮ ਮਨੋਹਰ ਆ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਰੈਸੀਵਾਲ।
ਠੀਕ ਹੈ ਜੀ, ਠੀਕ ਹੈ ਵੀਰੇ। ਵੀਰੇ, ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸੋ।
7508119394।
ਠੀਕ ਹੈ ਬਾਈ, ਆਪਣਾ ਵਪਾਰ ਦਾ ਕੰਮ ਹੈ?
ਹਾਂਜੀ।
ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ ਬਾਈ?
ਹਾਂਜੀ ਹਾਂਜੀ।
ਚਲੋ ਠੀਕ ਹੈ ਬਾਈ, ਅੱਜ ਕਿੰਨੀ ਗਾਈਆਂ ਲਿਆਏ ਮੰਡੀ 'ਚ?
ਦੋ ਲਿਆਏ।
ਅੱਛਾ ਜੀ।
ਹਾਂਜੀ।
ਬਾਈ, ਇਹ ਫਿਰ ਤੋਰ ਲਓ ਇੱਕ ਅੱਧੀ ਗਾਂ।
ਤੋਰੀ
ਨਾਲ ਨਾਲ ਬਾਈ ਇਹਦੀ ਡਿਟੇਲ ਦੱਸੀ ਚੱਲ।
ਬਸ਼ੀ ਇਹ ਦੋ ਦੰਦ ਆ ਬਸ਼ੀ।
ਅੱਛਾ ਜੀ, ਪਹਿਲੇ ਸੂਏ ਹੈਗੀ ਆ।
ਹਾਂ, ਪਲੂਣ ਬਸ਼ੀ ਆ।
ਠੀਕ ਹੈ, ਕਿੰਨਾ ਕੁ ਟਾਈਮ ਕਰਦੀ ਹੈ ਬਾਈ?
ਦੁੱਧ ਲੈ ਜਾਣੀ 20।
ਅੱਛਾ, ਫੇਸ ਕੁਆਲਿਟੀ ਦੇਖੋ ਵੱਛੀ ਦੀ, ਪੂਰੀ ਟੌਪ ਦੀ ਹੈਗੀ ਹੈ, ਸ਼ਾਈਨਿੰਗ ਵੀ ਪੂਰੀ ਹੈ ਬਾਈ। ਤੋਰ ਲੈ। ਸੰਭੀ ਬੱਲੀ ਵੀ ਵੱਛੀ ਚੰਗੀ ਹੈਗੀ ਆ।
ਇਹ 20 ਦਿਨ ਕੱਢਦੀ ਬਸ਼ੀ।
ਅੱਛਾ ਜੀ, ਥਣ ਥੁਣ ਦੇਖੋ, ਕੱਲਾ ਕੱਲਾ ਲੱਗਿਆ ਗੈਪ ਤੇ। ਬਾਈ ਮੋੜ ਲੈ, ਮੋੜ ਲਓ। ਅਡਰ ਕੁਆਲਿਟੀ ਦੇਖੋ ਇੱਕ ਵਾਰ ਨੇੜਿਓਂ, ਥਣ ਕੱਲਾ ਕੱਲਾ ਲੱਗਿਆ ਗੈਪ ਤੇ। ਕਿੰਨਾ ਕੁ ਦੁੱਧ ਪਾ ਜੂਗੀ ਬਾਈ ਪਹਿਲੇ ਸੂਏ?
ਦੁੱਧ ਦੇ ਯਾਰ 16 17 ਕਿਲੋ।
ਠੀਕ ਹੈ ਜੀ।
ਹਾਂ ਹਾਂ, 30 ਕਿਲੋ ਦਾ ਰਿਕਾਰਡ ਆ ਜੀ ਮਦਰ ਦਾ।
ਮਦਰ ਰਿਕਾਰਡ ਵਗੈਰਾ ਬਾਈ ਕੋਈ ਹੈਗਾ? ਅੱਛਾ ਠੀਕ ਹੈ, ਚੰਗੇ ਸੀਮਨ ਦੀ ਲੱਗ ਰਹੀ ਹੈ ਬਾਈ, ਜਾਤ ਨਸਲ ਦਾ ਤਾਂ।
ਹਾਂਜੀ।
ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਮੁੱਲ 85,000 ਰੁਪਈਆ, 80 ਦੀ ਦੇਣੀ ਹੈ।
ਕਿੰਨੇ ਹੀ ਦੇਣੀ ਹੈ ਬਾਈ? ਚਲੋ ਠੀਕ ਹੈ ਬਾਈ, ਇੱਕ ਵਾਰ ਆਪਣਾ ਮੋਬਾਈਲ ਨੰਬਰ ਫੇਰ ਦੱਸ ਦਿਓ।
7508119394।
ਠੀਕ ਹੈ, ਧੰਨਵਾਦ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਬਾਈ ਆਪਣਾ ਨਾਮ ਤੇ ਐਡਰੈਸ ਦੱਸੋ।
ਜਗਮੀਤ ਸਿੰਘ ਜੀ, ਪਿੰਡ ਕੰਸੂਆ ਕਲਾਂ ਜੀ।
ਠੀਕ ਹੈ, ਐਡਰੈਸ ਬਾਈ? ਠੀਕ ਹੈ ਬਾਈ, ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ।
ਹਾਂਜੀ। 9501254886।
ਠੀਕ ਹੈ ਬਾਈ, ਅੱਜ ਕਿੰਨੀਆਂ ਮੱਝਾਂ ਲਿਆਏ ਮੰਡੀ 'ਚ?
ਇੱਕੇ ਲੈ ਕੇ ਆਏ ਵੀਰ।
ਅੱਛਾ, ਇੱਕੋ ਹੀ ਲਿਆਏ ਹੋ। ਠੀਕ ਹੈ ਬਾਈ, ਇਹਦੀ ਡਿਟੇਲ ਦੱਸ।
ਹਾਂਜੀ ਹਾਂਜੀ। ਡਿਟੇਲ ਵੀਰੇ, ਇਹਨੇ ਦੂਜੇ ਸੂਏ ਦਿੱਤਾ 16 17 ਕਿਲੋ ਦੁੱਧ, ਠੀਕ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਤੀਸਰੇ ਸੂਏ ਸੂਰੀ ਆ ਹੁਣ।
ਹਲੇ ਗੱਭਣ ਹੈ ਬਾਈ?
ਹਾਂ ਹਾਂ ਵੀਰੇ, ਗੱਭਣ ਹਲੇ।
ਕਿੰਨਾ ਟਾਈਮ ਕੱਢਦੀ ਹੈ ਵੀਰੇ?
ਇਹ ਲੈ ਜੂਗੀ ਵੀਰੇ 10 ਦਿਨ ਹਲੇ, 10 ਦਿਨ ਲੈ ਜੂਗੀ, 10 ਦਿਨ।
ਸਿਰ ਦੇਖੋ ਚੰਗਾ ਹੈਗਾ ਮੱਝ ਦਾ, ਕੱਦ ਵਜਨ ਵੀ ਪੂਰਾ, ਵਜਨ ਬਾਈ ਪੂਰਾ ਹੈਗਾ, ਚੰਗੀ ਹੈਗੀ ਹੈ ਮੱਝ।
ਹਾਂਜੀ ਹਾਂਜੀ ਹਾਂਜੀ
ਆ ਦੇਖੋ ਇੱਕ ਵਾਰ ਸਿਰ ਦੇਖੋ ਮੱਝ ਦਾ, ਚੰਗਾ ਹੈਗਾ ਬਾਈ। ਤੋਰ ਲੈ ਇੱਕ ਵਾਰੀ,
ਹਾਂ ਜੀ। ਤੋੜ ਦੇ, ਤੋੜ ਦੇ, ਕੁਛ ਨਹੀਂ ਕਹਿੰਦੀ, ਕੋਈ ਗੱਲ ਨੀ, ਤੋੜ ਦੇ, ਤੋੜ ਦੇ, ਤੋੜ ਦੇ।
ਤੋਰ ਲਿਓ ਬਾਈ। ਆ ਦੇਖੋ ਇੱਕ ਵਾਰੀ ਅਡਰ ਕੁਆਲਿਟੀ ਦੇਖੋ, ਥਣ ਥੁਣ ਕੱਲਾ ਕੱਲਾ ਲੱਗਾ ਪੂਰੇ ਗੈਪ ਤੇ, ਪਿੱਠ ਪੂਰੀ ਚੰਗੀ ਹੈਗੀ ਆ ਮੱਝ ਦੀ, ਸੰਮੀ ਪਹਿਲੇ ਵੀ ਮੱਝ ਚੰਗੀ ਹੈਗੀ ਆ।
ਲਾ ਡਾ ਡੰਡਾ ਫੜ, ਡੰਡਾ ਮੂੰਹ ਤੇ ਮਾਰੀ। ਹਾਂ ਹਾਂਜੀ ਹਾਂਜੀ।
ਆ ਦੇਖੋ ਇੱਕ ਵਾਰੀ। ਬਾਈ, ਇਹਦਾ ਕੀ ਮੁੱਲ ਕਰਦੇ ਹੋ
ਆਪਾਂ ਮੁੱਲ ਕਰਦੇ ਆ ਵੀਰੇ 170, 160 ਦੀ ਦੇ ਦਾਂਗੇ ਵੀਰੇ।
ਤੇ ਕਿੰਨੇ ਦੇਣੀ ਹੈ ਵੀਰੇ? ਚਲੋ ਠੀਕ ਹੈ। ਆਪਣਾ ਬਈ ਵਪਾਰ ਦਾ ਹੀ ਕੰਮ ਹੈ, ਘਰੇ ਵੀ ਹਰ ਸਮੇਂ ਹੁੰਦੇ ਆ ਪਸ਼ੂ?
ਹਾਂਜੀ ਵੀਰੇ। ਹਾਂਜੀ ਹਾਂਜੀ।
ਇੱਕ ਵਾਰ ਬਾਈ ਆਪਣਾ ਐਡਰੈਸ ਫੇਰ ਦੱਸ ਦੀ।
ਪਿੰਡ ਕੰਸੂਆ ਕਲਾਂ ਜੀ, ਨਾਮ ਜਗਮੀਤ ਸਿੰਘ ਜੀ।
ਠੀਕ ਹੈ, ਠੀਕ ਹੈ।
ਹਾਂ ਵੀਰੇ।
ਮੋਬਾਈਲ ਨੰਬਰ ਵੀਰੇ?
9501254886 ਵੀਰੇ।
ਠੀਕ ਹੈ, ਧੰਨਵਾਦ ਭਾਜੀ।
ਹਾਂਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਂ ਸੁਖਦੇਵ ਸਿੰਘ ਸੋਨੂ, ਸ਼ਹਿਰ ਧੂਰੀ।
ਹਾਂਜੀ, ਠੀਕ ਹੈ ਜੀ। ਬਾਈ, ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸੋ।
6284044853।
ਠੀਕ ਹੈ ਬਾਈ, ਆਪਣਾ ਵਪਾਰ ਦਾ ਹੀ ਕੰਮ ਹੈ, ਘਰੇ ਵੀ ਬਾਈ ਹਰ ਸਮੇਂ ਪਸ਼ੂ ਹੁੰਦੇ ਆ?
ਹਾਂ ਜੀ। ਹਾਂ ਜੀ, ਹਾਂ ਜੀ।
ਚਲੋ ਠੀਕ ਹੈ ਬਾਈ, ਅੱਜ ਕਿੰਨੀ ਗਾਂ ਲੈ ਆਇਓ?
ਅੱਜ ਇੱਕ ਗਾਂ ਜੀ, ਉਧਰ ਮੱਝਾਂ ਲੈ ਕੇ ਆਇਆ, ਚਾਰ ਮੱਝਾਂ।
ਅੱਛਾ ਠੀਕ ਹੈ, ਇੱਧਰ ਇੱਕੋ ਹੀ ਗਾਂ ਖੜੀ ਹੈ ਜੀ।
ਹਾਂ ਜੀ।
ਬਾਈ, ਇਹਦੀ ਪਹਿਲਾਂ ਡਿਟੇਲ ਦੱਸੋ ਗਾਂ ਦੀ।
ਇਹ ਗਾਂ ਜੀ ਦੂਜਾ ਸੂਆ ਵੱਛੀ ਆ, ਪਰਸੋਂ ਹੀ ਸੂਈ ਹੋਈ ਆ, ਮਗਰ ਵੀ ਵੱਛੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਆ ਮਗਰ ਵੱਛੀ ਹੈ ਬਾਈ?
ਹਾਂ ਜੀ, ਉਹ ਮਗਰ ਵੱਛੀ ਆ ਜੀ।
ਠੀਕ ਹੈ, ਆ ਮਗਰ ਵੱਛੀ ਹੈਗੀ ਆ, 2 ਦਿਨਾਂ ਦੀ ਸੂਈ ਹੈ। ਬਾਈ, ਕਿੰਨੀ ਕੁ ਬੋਲੀ ਤਿਆਰ ਹੈ?
20 ਲੀਟਰ ਬੋਲੀ ਤਿਆਰ ਆ ਜੀ।
ਅੱਛਾ, ਤਿਆਰ ਹੈਗੀ ਆ, ਠੀਕ ਹੈ ਜੀ।
ਹਾਂ ਜੀ।
ਆ ਦੇਖੋ ਇੱਕ ਵਾਰੀ ਅਡਰ ਕੁਆਲਿਟੀ ਦੇਖੋ ਗਾਂ ਦੀ। ਬਾਈ, ਤੋਰ ਲੈ ਇੱਕ ਵਾਰ।
ਹੋਰ ਦੇ ਮਾੜੀ।
ਲੰਬਾਈ ਲੰਬਾਈ ਦੇਖੋ ਗਾਂ ਦੀ, ਚੰਗੀ ਹੈਗੀ ਆ। ਬਾਈ, ਕਿੰਨਾ ਕੁ ਦੁੱਧ ਕਰ ਜੂਗੀ ਤੁਹਾਡੇ ਹਿਸਾਬ ਨਾਲ?
ਇਹ ਦੇਊਗੀ ਬਈ 27-28 ਲੀਟਰ।
ਅੱਛਾ, ਦੇ ਦੂਗੀ। ਚਲੋ ਚੰਗੀ ਹੈਗੀ ਉਦਾਂ ਗਾਂ, ਕੱਦ ਵਜਨ ਵੀ ਚੰਗਾ ਹੈਗਾ।
ਹਾਂ ਜੀ।
ਥਣ ਥੁਣ ਕੱਲਾ ਕੱਲਾ ਲੱਗਾ ਪੂਰੇ ਗੈਪ ਤੇ। ਮੋੜ ਲੈ ਬਾਈ, ਮੋੜ ਲੈ। ਫੇਸ ਕੁਆਲਿਟੀ ਦੇਖੋ ਗਾਂ ਦੀ, HF breed ਚ ਗਾਂ ਪੈਂਦੀ ਹੈ, ਚੰਗੀ ਹੈਗੀ ਆ, ਸ਼ਾਈਨਿੰਗ ਵੀ ਪੂਰੀ ਹੈ ਗਾਂ ਚ, ਲੰਬਾਈ ਲੰਬਾਈ ਕੱਦ ਵਜਨ ਗਾਂ ਦਾ ਚੰਗਾ ਹੈਗਾ। ਬੰਨ ਲੈ ਬਾਈ। ਅਡਰ ਕੁਆਲਿਟੀ ਦੇਖੋ। ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ,
ਡਿਮਾਂਡ ਇਹਦੀ 1.10 ਮੰਗਦੇ ਆ ਵੀਰ ਜੀ।
ਕਿੰਨੇ ਦੇਣੀ ਹੈ ਬਾਈ?
ਜਮਾ ਹਾਂ ਨਾ 2 ਘੱਟ ਲੱਖ ਦੀ ਦੇ ਦਾਂਗੇ।
ਚਲੋ ਠੀਕ ਹੈ ਬਾਈ, ਇੱਕ ਵਾਰ ਆਪਣਾ ਨਾ ਐਡਰੈਸ ਦੁਬਾਰਾ ਸਮਝਾ ਦਿਓ।
ਸ਼ਹਿਰ ਧੂਰੀ, ਸ਼ੇਰਪੁਰ ਚੌਂਕ ਪੁਲ ਦੇ ਥੱਲੇ, ਮਾਧੋਪੁਰੀ ਮਹੱਲਾ, ਵਾਰਡ ਨੰਬਰ 17,
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਇੱਕ ਵਾਰ ਬਾਈ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
62840 44853।
ਹਾਂਜੀ, ਠੀਕ ਹੈ, ਧੰਨਵਾਦ ਭਾਜੀ।
ਠੀਕ।
ਚੱਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਦਲਬੀਰ ਸਿੰਘ, ਜ਼ਿਲ੍ਹਾ ਕਪੂਰਥਲਾ, ਪਿੰਡ ਪੰਡੋਰੀ ਅਰਾਈਆਂ।
ਹਾਂਜੀ, ਠੀਕ ਠੀਕ ਹੈ ਵੀਰੇ, ਮੋਬਾਈਲ ਨੰਬਰ ਦੱਸ ਦੀ ਆਪਣਾ।
9855515918।
ਠੀਕ ਹੈ ਬਾਈ, ਆਪਣਾ ਵਪਾਰ ਦਾ ਕੰਮ ਹੈ?
ਹਾਂਜੀ ਭਾਈ।
ਚਲੋ, ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਹਾਂਜੀ ਭਾਈ।
ਮੰਡੀ 'ਚ ਬਾਈ ਕਿੰਨੇ ਡੰਗਰ ਲਿਆਏ ਹੋ ਅੱਜ?
ਮੰਡੀ 'ਚ ਆਪਾਂ ਚਾਰ ਡੰਗਰਾਂ ਦੇ ਤਿੰਨ ਵਿਕ ਗਏ, ਇੱਕ ਰਹਿ ਗਈ।
ਠੀਕ ਹੈ ਜੀ, ਇੱਕ ਮੱਝ ਰਹਿ ਗਈ। ਠੀਕ ਹੈ ਬਾਈ, ਇਹਦੀ ਡਿਟੇਲ ਦੱਸ ਮੱਝ ਦੀ।
ਹਾਂਜੀ, ਇੱਕ ਰਹਿ ਗਈ। ਇਹਦਾ ਭਾਈ ਪਿਛਲੇ ਸੂਏ 13 ਲੀਟਰ ਦੁੱਧ ਸੀ।
ਅੱਛਾ, ਐਤਕੀ ਬਾਈ ਕਿੰਨਾ ਕੁ ਪਾ ਜੂਗੀ?
ਹਾਂਜੀ, ਇਹ ਐਤਕੀ 14-15 ਲੀਟਰ ਪਾਏ, 15-16।
ਤੇ ਗੱਭਣ ਹੈ ਬਾਈ ਹਲੇ?
ਹਾਂਜੀ, ਗੱਭਣ 15 10 ਦਿਨ ਬਾਕੀ ਨੇ ਜੀ।
ਕਿੰਨਾ ਟਾਈਮ ਕਰਦੀ ਹੈ? ਅੱਛਾ, ਤੋਰ ਲੈ ਬਾਈ ਨਾਲ ਨਾਲ। ਆਹ ਦੇਖੋ, ਚੰਗੀ ਹੈਗੀ ਹੈ ਮੱਝ। ਅਡਰ ਦੇਖੋ, ਥਣ ਥੁਣ ਕੱਲਾ ਕੱਲਾ ਲੱਗਾ ਪੂਰੇ ਗੈਪ ਤੇ, ਪਿੱਠ ਵੀ ਚੰਗੀ ਹੈਗੀ ਆ। 10 ਦਿਨ ਕੱਢਦੀ ਹੈ ਵੀਰੇ? ਠੀਕ ਹੈ, 10 ਦਿਨਾਂ ਨੂੰ ਇਹਨੇ ਪੂਰੀਆਂ ਬਾਲ ਢਿੱਲਾ ਕੱਢ ਕੇ ਸੂਣਾ 10 ਦਿਨਾਂ ਨੂੰ।
ਹਾਂਜੀ, 10 ਦਿਨ ਬਾਕੀ ਭਾਈ।
ਚੰਗੀ ਹੈਗੀ ਹੈ ਮੱਝ ਓਦਾਂ। ਆਹ ਦੇਖੋ ਇੱਕ ਵਾਰੀ ਮੱਝ। ਬਾਈ, ਇਹਦੀ ਕੀ ਡਿਮਾਂਡ ਕਰਦੇ ਹੋ
ਇਹਦੀ ਡਿਮਾਂਡ 1.20 ਭਾਈ।
ਤੇ ਕਿੰਨੇ ਦੇਣੀ ਹੈ ਵੀਰੇ?
ਹਾਂ ਨਾ, 1.10 ਦੀ ਦੇ ਦਾਂਗੇ।
ਚਲੋ ਠੀਕ ਹੈ ਬਾਈ, ਇੱਕ ਵਾਰ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਫਿਰ ਦੱਸ ਦੀ।
ਮੋਬਾਈਲ ਨੰਬਰ 9855515918, ਇੱਕ ਨੰਬਰ ਹੈ ਆਪਣਾ 9878507292।
ਠੀਕ ਹੈ ਜੀ। ਅੱਛਾ ਠੀਕ ਹੈ, ਐਡਰੈਸ ਬਾਈ ਇੱਕ ਵਾਰ ਫਿਰ ਦੱਸ ਦੇ।
ਪਿੰਡ ਪੰਡੋਰੀ ਅਰਾਈਆਂ, ਡਿਸਟ੍ਰਿਕਟ ਕਪੂਰਥਲਾ, ਕਰਤਾਰਪੁਰ ਰੋਡ ਦੇ ਉੱਪਰ ਜੀ।
ਅੱਛਾ ਜੀ, ਠੀਕ ਠੀਕ ਹੈ, ਧੰਨਵਾਦ ਭਾਜੀ।
ਓਕੇ, ਮਿਹਰਬਾਨੀ।